ਚਾਰ ਪਹੀਆ ਵਾਹਨਾਂ ਦੇ ਲਾਂਘੇ ਦੀਆਂ ਦਰਾਂ ਨੂੰ ਘਟਾਉਣ ਦੇ ਮੁੱਦੇ ਤੇ ਲਾਡੋਵਾਲ ਟੋਲ ਪਲਾਜ਼ਾ ਉੱਤੇ ਪੱਕਾ ਮੋਰਚਾ ਗੱਡੀ ਬੈਠੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਦਿਲਬਾਗ ਸਿੰਘ ਗਿੱਲ ਅਤੇ ਸੁਖਦੇਵ ਸਿੰਘ ਨੇ ਹੁਣ ਲੰਬੀਆਂ ਉਡੀਕਾਂ ਤੋਂ ਬਾਅਦ ਬਣਨ ਲੱਗੇ ਰਾਹੋਂ ਰੋਡ ਦੇ ਮਾਮਲੇ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਤੇ PWD ਨੂੰ ਘੇਰਨ ਦੀ ਤਿਆਰੀ ਕਰ ਲਈ ਹੈ। ਦੋਵਾਂ ਆਗੂਆਂ ਨੇ ਤਿੱਖੇ ਸ਼ਬਦਾਂ 'ਚ ਪ੍ਰਸ਼ਾਸਨ ਨੂੰ ਹਰਕਤ 'ਚ ਆਉਣ ਦੀ ਤਾੜਨਾ ਕਰਦਿਆਂ ਕਿਹਾ ਕਿ ਉਹਨਾਂ ਦਾ ਧਿਆਨ ਪੱਕੇ ਮੋਰਚੇ 'ਚ ਕੀ ਲੱਗਿਆ, ਰਾਹੋਂ ਰੋਡ ਨੂੰ ਬਣਾਉਣ ਵਾਲੇ ਠੇਕੇਦਾਰ ਨੇ ਸੜਕ ਦੇ ਬਰਮਾਂ ਉੱਤੇ ਮਿੱਟੀ ਪਾਉਣ ਦੀ ਬਜਾਏ ਕੂੜਾ ਕਰਕਟ ਤੇ ਮਲਬਾ ਪਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਕਿਹਾ ਕਿ ਇਸ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ, PWD ਦੇ ਅਧਿਕਾਰੀ ਵੀ ਬਰਾਬਰ ਦੇ ਜ਼ਿੰਮੇਵਾਰ ਹਨ। ਉਹਨਾਂ ਰਾਹੋਂ ਰੋਡ ਨੂੰ ਸ਼ੁਰੂ ਕਰਵਾਉਣ ਦੀ ਸਿਹਰਾਬੰਦੀ 'ਚ ਪਏ ਆਗੂਆਂ ਨੂੰ ਵੀ ਸਵਾਲ ਕੀਤਾ ਕਿ ਉਹਨਾਂ ਨੂੰ ਇਹ ਸਭ ਕੁਝ ਕਿਉਂ ਨਹੀਂ ਦਿਖ ਰਿਹਾ। ਉਹਨਾਂ ਸ਼ਾਸਨ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਕੂੜਾ ਕਰਕਟ ਵਾਲੇ ਮਲਬੇ ਨੂੰ ਹਟਾ ਕੇ ਚੰਗੀ ਮਿੱਟੀ ਨਾ ਪਵਾਈ ਗਈ ਤਾਂ ਉਹ ਇਸ ਧਾਂਦਲੀ ਦੇ ਖਿਲਾਫ ਮੋਰਚਾ ਖੋਲ੍ਹ ਦੇਣਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੈਨਲ Desh Duniya, ਮੈਂ ਹਾਂ ਜੀ ਛਿੰਦਾ। ਅੱਜ ਅਸੀਂ ਪਹੁੰਚੇ ਰਾਹੋਂ ਰੋਡ ਤੇ, ਸਾਡੇ ਨਾਲ ਖੜੇ ਆ ਸੁਖਦੇਵ ਸਿੰਘ ਜੀ ਮੰਗਲੀ, ਗੱਲਬਾਤ ਕਰਦੇ ਉਹਨਾਂ ਨਾਲ, ਕੀ ਕਹਿਣਾ ਚਾਹੁੰਦੇ ਨੇ ਉਹ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਬੁਲਾਇਆ ਇਸ ਲਈ ਹੈ ਕਿ ਇੱਥੇ ਨਾ ਆ ਜਿਹੜਾ ਰਾਹੋਂ ਰੋਡ 12-13 ਸਾਲਾਂ ਬਾਅਦ ਸੜਕ ਬਣਨ ਲੱਗੀ ਹੈ, ਇਹਦੇ ਲਈ ਪੈਸਾ ਪਾਸ ਹੋਇਆ, ਇਹਦੇ ਨਾਲ ਇੱਕ ਸੜਕ ਬਣੀ ਹੈ, ਇਹ ਖਵਾਜਕਿਆਂ ਤੋਂ ਮੰਗਲੀ ਤੱਕ ਸੜਕ ਬਣੀ ਹੈ, ਮੱਤੇਵਾੜੇ ਦੇ ਮੋੜ ਤੱਕ, ਕੁਛ ਕੰਮ ਵਿੱਚ ਅਧੂਰਾ। ਔਰ ਇਹਦੇ ਸਾਈਡਾਂ ਦੇ ਉੱਤੇ ਬਰਮ ਵੀ ਬਣਨੀ ਸੀਗੀ। ਉਹ ਜਿਹੜੀ ਇਹ ਬਰਮ ਆ, ਉਹ ਪੁਰਾਣੀ ਮਿੱਟੀ ਕੱਢ ਕੇ ਸਗੋਂ ਵਧੀਆ ਮਿੱਟੀ ਲਿਆ ਕੇ ਬਣਨੀ ਸੀਗੀ। ਉਹ ਪੁਰਾਣੀ ਮਿੱਟੀ ਵੀ ਨਹੀਂ ਇਹਨਾਂ ਨੇ ਕੱਢੀ। ਪੁਰਾਣੀ ਮਿੱਟੀ ਕੱਢ ਕੇ ਨਵੀਂ ਮਿੱਟੀ ਪਾਉਣ ਦੀ ਬਜਾਏ ਇਹ ਲਿਆ ਕੇ ਤੁਹਾਡੇ ਸਾਹਮਣੇ ਆਹ ਕਚਰਾ, ਪਤਾ ਨਹੀਂ ਕਿੱਥੋਂ ਲਿਆਏ ਆਹ ਲਿਫਾਫੇ ਫੈਕਟਰੀਆਂ ਦਾ।
ਜੀ।
ਆਹ ਦੇਖੋ, ਇਹਨਾਂ ਨੇ ਲਿਆ ਕੇ ਉਹ ਸਾਈਡਾਂ ਦੇ ਉੱਤੇ ਕਚਰਾ ਸੁੱਟ ਦਿੱਤਾ।
ਜੀ, ਜੀ।
ਇਹ ਜਾਣੀ ਕਿ ਮੈਂ ਮਹਿਕਮੇ ਨੂੰ ਵੀ ਇੱਕ ਵੀਡੀਓ ਪਹਿਲਾਂ ਭੇਜ ਦਿੱਤੀ ਸੀਗੀ, ਇਹਦੀ ਫੋਟੋ ਖਿੱਚ ਕੇ।
ਜੀ।
ਮੈਂ ਕਿਹਾ ਵੀ ਆਹ ਦੇਖੋ ਕੀ ਹੋ ਰਿਹਾ, ਇਹਨੂੰ ਹਟਾ ਲਓ ਜਲਦੀ ਤੁਸੀਂ। ਪਰ ਉਹਨਾਂ ਨੇ ਹਜੇ ਤੱਕ ਇਹ ਨਹੀਂ
ਵੀ ਕੂੜਾ ਜਿਵੇਂ ਉਹਦਾ।
ਹਾਂ, ਦੇਖੋ ਵੀ ਕਿੰਨਾ ਕਚਰਾ ਇਹ ਹੋਗੀ।
ਹਾਂਜੀ, ਹਾਂਜੀ, ਹਾਂਜੀ।
ਦੁਨੀਆ ਭਰ ਦਾ ਗੰਦ ਲਿਆ ਕੇ ਇੱਥੇ ਸੁੱਟ ਦਿੱਤਾ।
ਜੀ, ਜੀ, ਜੀ।
ਔਰ ਇੱਕ ਹੋਰ ਦੇਖੋ ਵੀ ਇਹ ਜਿਹੜਾ ਸਰਕਾਰ ਜਿਹੜਾ ਖੇਤੀਬਾੜੀ ਧੰਦਾ ਸੀਗਾ ਨਾ, ਵਧੀਆ ਧੰਦਾ ਸੀਗਾ, ਸਾਫ਼ ਸੁਥਰਾ, ਠੀਕ ਹੈ ਨਾ। ਆਹ ਦੇਖ ਲਓ ਹੁਣ ਤੁਸੀਂ, ਇਹਨਾਂ ਨੇ ਆਹ ਜਿਹੜਾ ਆਹ ਫੈਕਟਰੀਆਂ ਦਾ ਗੰਦ ਆ, ਇਹ ਆਹ ਜਿਹੜਾ ਲਿਆ ਕੇ ਇੱਥੇ ਸਿੱਟਿਆ, ਫੇਰ ਕਹਿੰਦੇ ਫੈਕਟਰੀ ਠੀਕ ਹੈ ਜੀ, ਖੇਤੀਬਾੜੀ ਦਾ ਕੰਮ ਬੰਦ ਕਰੋ, ਫੈਕਟਰੀਆਂ ਲਾਓ। ਆਹ ਦੇਖੋ, ਆਹ ਫੈਕਟਰੀਆਂ ਦਾ ਗੰਦ ਆ ਇਹ ਸਾਰਾ।
ਪਰ ਜਿਵੇਂ ਜੀ ਇਹ ਪਿਆ ਜੀ, ਇਹ ਤਾਂ ਨੁਕਸਾਨ ਵੀ ਹੋ ਸਕਦਾ ਕਿਸੇ ਦਾ।
ਇਹ ਨੁਕਸਾਨ ਨੂੰ ਤਾਂ ਹੈਗਾ ਹੀ ਆ, ਸੜਕ ਵੀ ਬੈਠਣੀ ਹੈ ਨਾ।
ਸੜਕ ਬੈਠ ਹਾਂਜੀ ਹਾਂਜੀ
ਇਹਦਾ ਕੀ ਹੈ, ਇਹਦਾ ਪੋਲਾ ਵਾ। ਇਹਦਾ ਕੋਈ ਵੀ ਗੱਡੀ ਸਾਈਡ ਦੇ ਉੱਤੇ ਬਹਿ ਜੂ, ਪਲਟ ਜੂ, ਕੋਈ ਬੰਦਾ ਵੀ ਮਰ ਜੂ ਇੱਥੇ, ਐਕਸੀਡੈਂਟ ਵੀ ਹੋਣਗੇ।
ਇਹ ਤਾਂ ਹਾਦਸਿਆਂ ਨੂੰ ਸੱਦਾ ਦੇਣ ਦੀ ਗੱਲ ਹੈ ਜੀ।
ਬਿਲਕੁਲ, ਇਹ ਜਿਹੜਾ ਇੱਕ ਤਾਂ ਸਰਕਾਰ ਐਡੀ ਹੈਗੀ ਆ, ਇਹ ਮਹਿਕਮਾ ਵੀ ਜਿਹੜਾ ਹੈਗਾ, ਸਾਨੂੰ ਉੱਥੇ ਜਦੋਂ ਲਾਡੋਵਾਲ ਟੋਲ ਪਲਾਜ਼ੇ ਦੇ ਉੱਤੇ ਅਸੀਂ ਧਰਨਾ ਲਾਇਆ ਸੀਗਾ ਸੜਕ ਦੇ ਲਈ ਵੀ ਅਸੀਂ, ਉਦੋਂ ਇਹਨਾਂ ਨੇ ਫੇਕ ਸਾਨੂੰ ਕਾਗਜ਼ ਪੱਤਰ ਦਿਖਾ ਦਿੱਤੇ ਕਿ ਆਹ ਦੇਖੋ ਦਰਖਤਾਂ ਦੀ ਮਨਜ਼ੂਰੀ ਹੋ ਗਈ, ਇਹ ਦਰਖਤਾਂ ਦੇ ਪੈਸੇ ਵੀ ਪੈ ਗਏ, ਪੱਟਣ ਦੀ ਮਨਜ਼ੂਰੀ ਹੋ ਗਈ, ਖੰਭਿਆਂ ਦੇ ਪੱਟਣ ਦੀ ਮਨਜ਼ੂਰੀ ਹੋ ਗਈ, ਖੰਭਿਆਂ ਦੇ ਪੈਸੇ ਵੀ ਪਾ ਦਿੱਤੇ, ਸਾਰਾ ਕੁਝ ਸਾਨੂੰ ਦਿਖਾਇਆ। ਬਾਵਜੂਦ ਇਸ ਦੇ ਇਹ ਦੇਖੋ ਵੀ 6 ਮਹੀਨਿਆਂ ਦੇ ਉੱਪਰ 6 ਮਹੀਨੇ ਹੋ ਗਏ ਪੂਰੇ, 6 ਮਹੀਨਿਆਂ ਦੇ ਵਿੱਚ ਹਜੇ ਤੱਕ ਕੋਈ ਇਹਨਾਂ ਨੇ ਦਰਖਤ ਨਹੀਂ ਪੱਟਿਆ, ਕੋਈ ਇਹਨਾਂ ਨੇ ਖੰਭਾ ਨਹੀਂ ਪੱਟਿਆ। ਉਹ ਪੈਸਾ ਕਿੱਥੇ ਗਿਆ, ਉਹ ਮਨਜ਼ੂਰੀਆਂ ਕਿੱਥੇ ਗਈਆਂ? ਹੁਣ ਜਦ ਵੀ ਫੋਨ ਕਰੀਦਾ, ਬਾਅਦ ਜੀ ਹਫਤਾ ਖੰਡ ਹੋਰ ਲੱਗੂਗਾ, ਮਨਜ਼ੂਰੀ ਹੋ ਜੂਗੀ। ਮਤਲਬ ਜਿਹੜੀਆਂ ਪਹਿਲਾਂ ਸਾਨੂੰ ਦਿਖਾਈਆਂ ਇਹਨਾਂ ਨੇ ਫੇਕ ਮਨਜ਼ੂਰੀਆਂ, ਇਹਨਾਂ ਨੇ ਉਹ ਸਟੈਂਪਾਂ ਟੂਪਾਂ ਨਕਲੀ ਲਾ ਕੇ ਉਹ ਸਾਨੂੰ ਕਾਗਜ਼ ਪੱਤਰ ਇਹਨਾਂ ਨੇ ਦਿਖਾ ਦਿੱਤੇ।
ਮਤਲਬ ਫਾਰਮੈਲਿਟੀ ਪੂਰੀ ਕਰਤੀ।
ਹਾਂ, ਫਾਰਮੈਲਿਟੀ ਪੂਰੀ ਕਰਤੀ ਧਰਨਾ ਚੁਕਾਉਣ ਦੇ ਲਈ, ਜਦ ਕਿ ਇਹਨਾਂ ਦੀਆਂ ਮਨਜ਼ੂਰੀਆਂ ਹਜੇ ਤੱਕ ਨਹੀਂ ਹੋਈਆਂ। ਆ ਜਿਹੜੇ ਵਿੱਚ ਬਹੁਤ ਕਹਿੰਦੇ ਸੀ ਫਲਾਣੇ ਨੇ ਸ਼ੁਰੂ ਕਰਾਤੀ ਜੀ, ਦੇਖੋ ਜੀ ਬੜਾ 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 ਧੰਨਵਾਦ। ਮੈਂ ਕਹਿੰਦਾ ਉਹਨਾਂ ਦਾ ਧੰਨਵਾਦ ਤੁਸੀਂ ਜੰਮ ਜੰਮ ਕਰੋ ਯਾਰ, ਉਹ ਕਿਸੇ ਚੀਜ਼ ਦੀ ਕੋਈ ਘੋਖ ਵੀ ਕਰ ਲਿਆ ਕਰੋ। ਉਹ ਆਹ ਦਰਖਤਾਂ ਦੀ ਮਨਜ਼ੂਰੀ ਤਾਂ ਇਹਨਾਂ ਤੋਂ ਦਵਾ ਨਹੀਂ ਹੋਈ, ਨਾ ਦੇ ਹੋਈ। ਗੱਲਾਂ ਕਰਦੇ ਹੋ ਤੁਸੀਂ, ਇਹਨਾਂ ਨੇ ਸੜਕ ਬਣਾਤੀ ਆ, ਜੇ ਕਰਤਾ ਉਹ ਕਰਤਾ, ਸਰਕਾਰਾਂ ਨੇ ਕੀ ਕਰਦਾ ਪ੍ਰਸ਼ਾਸਨ? ਇਹ ਤਾਂ ਇੱਕ ਸਾਡੀ ਇੱਕ ਉੱਥੇ ਧਰਨੇ ਬਾਰ-ਬਾਰ ਲੱਗਣ ਦੇ ਨਾਲ ਇਹ ਸੜਕ ਦਾ ਜਿਹੜਾ ਕੰਮ ਆ ਇਹ ਸ਼ੁਰੂ ਹੋਇਆ, ਠੀਕ ਆ। ਫਿਰ ਵੀ ਅਸੀਂ ਕਹਿੰਦੇ ਆ ਚਲੋ ਯਾਰ ਮੌਜੂਦਾ ਸਰਕਾਰਾਂ ਨੇ ਹੇਠਾਂ ਵਾਲੇ ਆ ਉੱਪਰ ਵਾਲੇ, ਅਸੀਂ ਧੰਨਵਾਦੀ ਆ ਇਹਨਾਂ ਦਾ। ਉਹ ਯਾਰ ਜਿਹੜਾ ਰਹਿੰਦਾ ਕੰਮ ਹੁਣ ਆ ਕੇ ਕੋਈ ਦੇਖਦਾ ਨਹੀਂ। ਆ ਦੇਖੋ ਅਸੀਂ ਤਾਂ ਹੋ ਸਕੇ ਸਾਡਾ ਟੋਲ ਫਰੀ ਕਰਕੇ ਬੈਠੇ ਆ, ਕਿਉਂਕਿ ਟੋਲ ਦੀ ਫੀਸ ਬਹੁਤ ਜ਼ਿਆਦਾ ਵਾ। ਅਸੀਂ 11 ਦਿਨ ਹੋ ਗਏ ਉਧਰ ਰੱਖੇ ਹੋਏ ਆ। ਆ ਪਿੱਛੋਂ ਸਾਡਾ ਇੱਧਰ ਧਿਆਨ ਹੈਗੀ, ਕਿਉਂਕਿ ਅਸੀਂ ਤਿੰਨ ਤਿੰਨ ਚਾਰ ਚਾਰ ਦਿਨਾਂ ਬਾਅਦ ਇੱਕ ਦਿਨ ਕਿਤੇ ਘਰ ਆਉਂਦੇ ਆ, ਕੱਪੜਾ ਲੀੜਾ ਬਦਲਨੇ, ਚਲੋ ਸਾਰੇ ਮੈਲੇ ਹੋ ਜਾਂਦੇ ਆ। ਉਹ ਅਸੀਂ ਆਏ ਨਹੀਂ, ਸਾਡੇ ਗੈਰ ਹਾਜ਼ਰੀ ਦੇ ਵਿੱਚ ਇਹਨਾਂ ਨੇ ਚੱਕ ਫੱਟੇ ਦਿੱਤੇ ਵੀ ਇਹਨਾਂ ਦਾ ਧਿਆਨ ਹੈ ਨਹੀਂ ਕਿਸਾਨ ਯੂਨੀਅਨ ਦਾ ਇੱਧਰਲੇ ਪਾਸੇ, ਵੀ ਚਲੋ ਚੱਕ ਦੋ ਫੱਟੇ। ਇਹਨਾਂ ਨੇ ਪਾ ਕੇ ਆਹ ਮਲਬਾ ਮੁਲਬਾ ਜਾਂ ਦੇਖੋ ਕਿੱਦਾਂ ਪੱਧਰਾ ਕਰਨ ਲੱਗੇ ਹੋਏ ਆ।
ਇਹਦੇ ਬਾਰੇ ਤੁਸੀਂ ਕਹਿੰਦੇ ਵੀਡੀਓ ਵਗੈਰਾ ਭੇਜੀ, ਉਹਦਾ ਕੋਈ ਮੈਸੇਜ ਆਇਆ?
ਹਾਂ, ਉਹਦਾ ਹੋਈ ਸੀ ਗੱਲ। ਹਾਂਜੀ, ਕੋਈ ਗੱਲ ਨਹੀਂ ਜੀ, ਸਾਡੇ ਨੋਟਿਸ ਦੇ ਵਿੱਚ ਅਸੀਂ ਬੰਦ ਕਰਾ ਦਿੱਤਾ ਕਿਸੇ। ਮੈਂ ਕਿਹਾ ਬੰਦ ਨਹੀਂ ਕਰਾ ਦਿੱਤਾ, ਉਹਨੂੰ ਚੱਕ ਲਓ, ਇਹਨੂੰ ਚੱਕ ਕੇ ਕੋਈ ਚੱਜ ਦੀ ਮਿੱਟੀ ਪਾ ਲਓ, ਪਰ ਹਜੇ ਤੱਕ ਇਹਨੂੰ ਹਟਾਇਆ ਨਹੀਂ ਗਿਆ। ਹੁਣ ਕਿਉਂਕਿ ਇਹ ਦੇਖੋ, ਇਹ ਸਾਡੇ ਅਸੀਂ ਜਦ ਪੈਸਾ ਇਹ ਮਨਜ਼ੂਰ ਹੋਇਆ, ਸੜਕ ਵਧੀਆ ਤਰੀਕੇ ਦੇ ਨਾਲ ਬਣਨੀ ਚਾਹੀਦੀ ਹੈ। ਔਰ ਦੂਸਰੀ ਗੱਲ ਇਹ ਆ, ਹੁਣ ਸਾਰਿਆਂ ਨੂੰ ਪਤਾ ਵੀ ਭਾਰਤੀ ਕਿਸਾਨ ਯੂਨੀਅਨ ਨੇ ਇਹ ਜਿਹੜਾ ਹੈਗਾ ਇਹਨਾਂ ਦੇ ਉਪਰਾਲੇ ਦੇ ਨਾਲ ਸੜਕ ਸ਼ੁਰੂ ਹੋਈ ਹੈ। ਮੁੜ ਕੇ ਤਾਂ ਸਾਰਿਆਂ ਦਾ ਸ਼ੱਕ ਸਾਡੇ ਵੱਲ ਆਊਗਾ ਕਿ ਇਹਨਾਂ ਨੇ ਕੋਈ ਪੈਸੇ ਲੈ ਲਏ ਹੋਣੇ ਆ ਠੇਕੇਦਾਰ ਤੋਂ, ਵੀ ਤਾਂ ਕਰਕੇ ਹੁਣ ਇਹ ਅੱਖਾਂ ਮੀਚ ਕੇ ਚੁੱਪ ਕਰਕੇ ਬੈਠੇ ਆ। ਜਦ ਕਿ ਤਾਂ ਸਾਰਿਆਂ ਨੂੰ ਪਤਾ ਕਿ ਅਸੀਂ ਇਦਾਂ ਦਾ ਕੋਈ ਸਾਡਾ ਕੋਈ ਹਿਸਾਬ ਕਿਤਾਬ ਹੀ ਨਹੀਂ। ਅਸੀਂ ਤਾਂ ਇੱਕ ਇਸ ਲਈ ਆਏ ਆ, ਨਾ ਕਿ ਅਸੀਂ ਚੌਧਰ ਦੇ ਭੁੱਖੇ ਆ, ਨਾ ਕੋਈ ਇਲੈਕਸ਼ਨ ਲੜਨੀ ਆ। ਅਸੀਂ ਤਾਂ ਇਸ ਕਰਕੇ ਆਏ ਵੀ ਜਿਹੜੇ ਕਹਿੰਦੇ ਸੀ ਕੰਮ ਹੋ ਨਹੀਂ ਸਕਦਾ, ਉਹ ਇਹ ਕਿੱਥੇ ਬਣਨੀ ਆ ਸੜਕ, ਸਾਨੂੰ ਤਾਂ ਕਹਿਣ ਦਾ ਯਾਰ ਵੀ ਅਸੀਂ ਕੰਮ ਕਰਕੇ ਦੱਸਣਾ ਬਸ।
ਹਾਂ ਗੱਲ ਆ, ਹੋਰ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਨਹੀਂ। ਔਰ ਕੰਮ ਕਰਨਾ ਵੀ ਔਰ ਵਧੀਆ ਵੀ ਕਰਨਾ, ਕਿਉਂਕਿ ਬਾਰ-ਬਾਰ ਪੈਸਾ ਨਹੀਂ ਮਿਲਦਾ ਹੈਗਾ। ਮਸਾਂ ਹੀ ਤਾਂ ਲਿਆ ਕਿਤੇ 12-13 ਸਾਲਾਂ ਦੇ ਵਿੱਚ, ਨਹੀਂ ਤਾਂ ਇੱਥੇ ਕੋਈ ਹਾਲ ਨਾ ਸੀ ਸੜਕ ਦਾ।
ਉਹ ਵੀ ਸਰਕਾਰ ਦਾ ਪੈਸਾ ਵੀ ਚੱਜ ਦੀ ਜਗ੍ਹਾ ਲੱਗੇ।
ਸੋ ਪ੍ਰਸ਼ਾਸਨ ਤੋਂ, ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਆਹ ਜਿਹੜਾ ਹੈਗਾ ਠੇਕੇਦਾਰ ਨੇ ਲਿਆ ਕੇ ਇਹ ਜਿਹੜਾ ਕੂੜਾ ਸੁੱਟਿਆ, ਇਹਨੂੰ ਇੱਥੋਂ ਚੁਕਾਓ, ਇੱਥੇ ਵਧੀਆ ਤਰੀਕੇ ਦੇ ਨਾਲ ਤੋਂ। ਔਰ ਇੱਕ ਗੱਲ ਧਿਆਨ ਨਾਲ ਸੁਣ ਲੈਣ, ਇਹ ਵੀ ਉਹ ਜਿਹੜੀ ਪਹਿਲਾਂ ਵੀ ਮਿੱਟੀ ਪਾਈ ਆ, ਉਹ ਇਹਨਾਂ ਨੇ ਸਾਈਡਾਂ ਤੋਂ ਇਕੱਠੀ ਕਰਕੇ ਪਾਈ ਆ। ਜਿੱਦਣ ਦਰਖਤਾਂ ਦੀ ਪਟਾਈ ਹੋ ਗਈ, ਅਸੀਂ ਇਹ ਮਿੱਟੀ ਦਾ ਇੱਕ ਇੱਥੇ ਇੱਕ ਗਿੱਠ ਵੀ ਮਿੱਟੀ ਨਹੀਂ ਰਹਿਣ ਦੇਣੀ ਹੈਗੀ। ਅਸੀਂ ਸਾਰੀ ਚੁਕਾਉਣੀ ਆ, ਤਸਲਾ ਨਹੀਂ ਛੱਡਣਾ ਅਸੀਂ ਇੱਕ ਵੀ। ਜਿੰਨੇ ਫੁੱਟ ਥੱਲੇ ਤੱਕ ਇਹਨਾਂ ਨੇ ਮਿੱਟੀ ਪਾਉਣੀ ਆ, ਉਹਦੀ ਕਾਪੀ ਲੈ ਕੇ ਉਹ ਸਾਰੀ ਮਿੱਟੀ ਕਢਾ ਕੇ ਦੁਬਾਰਾ ਪਾਉਣੀ ਆ। ਨਾ ਤੋਂ ਲਾਲ ਮਿੱਟੀ ਜਿਹੜੀ ਵੀ ਹੈਗੀ ਆ, ਜਿਹੜੀ ਵੀ ਸੈਂਡ ਇਹਨਾਂ ਨੇ ਪਾਉਣੀ ਆ, ਉਹ ਸਾਰੀ ਮਿੱਟੀ ਉਹ ਕਢਾ ਕੇ ਦੁਬਾਰਾ ਪਾਵਾਂਗੇ। ਇਹ ਨਹੀਂ ਚੱਲਣਾ ਹੈਗਾ। ਸੋ ਇਹਨਾਂ ਨੂੰ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਇਹਨੂੰ ਚੱਕ ਲਓ ਯਾਰ, ਇਹਨੂੰ ਕਰ ਲਓ ਪਾਸੇ ਔਰ ਕਲੀਅਰ ਕਰੋ ਵੀ ਇਹ ਜਿਹੜੀ ਮਨਜ਼ੂਰੀ ਆ ਦਰਖਤਾਂ ਦੀ ਕਿੰਨੇ ਦਿਨਾਂ ਦੇ ਵਿੱਚ ਤੁਹਾਡੇ ਕੋਲੋਂ ਹੁੰਦੀ ਆ ਕਿ ਨਹੀਂ ਹੁੰਦੀ। ਨਹੀਂ ਤਾਂ ਫਿਰ ਦੁਬਾਰਾ ਅਸੀਂ ਇੱਕ ਵਾਰੀ ਫਿਰ ਕਿਹੋ ਨਾ ਕਿ ਤੁਹਾਡੇ ਖਿਲਾਫ ਇੱਕ ਧਰਨਾ ਫਿਰ ਹੋਰ ਲੱਗੂਗਾ। ਸਾਨੂੰ ਲੱਗਦਾ ਵੀ ਇੱਕ ਧਰਨਾ ਤੁਹਾਡੇ ਖਿਲਾਫ ਨਾ ਇਹਨਾਂ ਪ੍ਰਸ਼ਾਸਨ ਦੇ ਖਿਲਾਫ ਹੋਰ ਲਾਉਣਾ ਪੈਣਾ। ਸੋ ਸਾਡੀ ਭਾਰਤੀ ਕਿਸਾਨ ਯੂਨੀਅਨ ਵੱਲੋਂ ਮੈਂ ਸੁਖਦੇਵ ਸਿੰਘ ਬੰਗਲੀ ਤੁਹਾਨੂੰ ਬੇਨਤੀ ਕਰਦਾ ਵੀ ਇਹਦਾ ਯਾਰ ਹੱਲ ਕਰ ਲਓ, ਠੀਕ ਹੈ ਨਾ? ਇਹ ਚੰਗਾ ਨਹੀਂ ਤੁਹਾਡੇ ਵਾਸਤੇ, ਬੜੀ ਸ਼ਰਮਨਾਕ ਗੱਲ ਆ ਕਿ ਇਸ ਤਰ੍ਹਾਂ ਦਾ ਇੰਨਾ ਪੈਸਾ ਤੁਹਾਨੂੰ ਮਿਲਣ ਦੇ ਬਾਵਜੂਦ ਤੁਸੀਂ ਲਿਆ ਕੇ ਸਾਈਡਾਂ ਦੇ ਉੱਤੇ ਕੂੜਾ ਸੁੱਟਦੇ, ਚੱਲਣਾ ਨਹੀਂ। ਅਸੀਂ ਇਹ ਜਿਹੜੀ ਪਹਿਲਾਂ ਵੀ ਮਿੱਟੀ ਪਾਈ ਆ, ਉਹ ਸਾਰੀ ਕਢਵਾਉਣੀ ਆ ਇਹਨਾਂ ਕੋਲੋਂ, ਕਢਵਾ ਕੇ ਇਹਦੇ ਤੇ ਨਵੀਂ ਮਿੱਟੀ ਪਊਗੀ। ਇਹ ਹੁਣ ਅੱਜ ਕਰਨਾ, ਕੱਲ੍ਹ ਕਰਨਾ, ਇਹਨਾਂ ਦੀ ਮਰਜ਼ੀ ਆ, ਫਿਰ ਦੇਖ ਲੈਣ ਫਿਰ। ਇਹ ਚੱਲਣਾ ਨਹੀਂ ਹੈਗਾ ਇਹਨਾਂ ਦਾ, ਇਹ ਨਹੀਂ ਚੱਲਣ ਦੇਣਾ ਅਸੀਂ।
ਧੰਨਵਾਦ ਜੀ। ਨਾਲ ਖੜੇ ਸੀਗੇ, ਅਸੀਂ ਵੀ ਤੁਹਾਨੂੰ ਦਿਖਾ ਰਹੇ ਹਾਂ ਕੈਮਰੇ ਵਿੱਚ ਲਗਾਤਾਰ ਇਹ ਵਿੱਚ ਕੂੜਾ ਜਿਵੇਂ ਫੈਕਟਰੀਆਂ ਤੋਂ ਚੱਕ ਕੇ ਇੱਥੇ ਪਾਇਆ ਹੋਇਆ ਵਾ, ਵੀ ਇਹ ਨੁਕਸਾਨਦਾਰ ਹੈਗਾ ਵਾ। ਇਹ ਦੇਖ ਸਕਦੇ ਆਪਾਂ ਵੀ ਜਮਾਂ ਹੀ ਕੂੜਾ ਰੋਡ ਦੀ ਇਹ ਸਾਈਡਾਂ 'ਤੇ ਪਾਇਆ ਸਮਾਨ, ਇਹ ਸਾਰਾ ਰੋਡ ਇਹ ਕੂੜਾ ਹੀ ਹੈ। ਤੇ ਚੈਨਲ ਦੇ ਮਾਧਿਅਮ ਤੁਹਾਨੂੰ ਇਹ ਖਬਰਾਂ ਦਿਖਾ ਰਹੇ ਹਾਂ ਜੀ ਚੈਨਲ ਦੇਸ਼ ਦੁਨੀਆ ਤੋਂ। ਤੁਸੀਂ ਲਗਾਤਾਰ ਬਣਦੇ ਰਹੋ, ਅਗਲੀ ਅਪਡੇਟ ਨਾਲ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਧੰਨਵਾਦ ਜੀ। ਸਰ, ਜਿਹੜਾ ਰਾਹੋਂ ਰੋਡ ਦਾ ਮੁੱਦਾ ਸੀ, ਕੀ ਮਾਮਲਾ ਸਰ?
ਮੇਰਾ ਨਾਮ ਦਿਲਬਾਗ ਸਿੰਘ ਗਿੱਲ, ਸਟੇਟ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ। ਜਿਹੜਾ ਰਾਹੋਂ ਰੋਡ ਦਾ ਮੁੱਦਾ ਸੀਗਾ, ਇਹ ਰਾਹੋਂ ਰੋਡ ਇੱਥੇ ਬੈਠ ਕੇ ਬਣਵਾਇਆ ਸੀ ਔਰ ਇੱਕ ਸਾਲ ਇਹਦੀ ਖਾਤਰ ਇੱਕ ਸਾਲ ਦੇ ਵਿੱਚ ਤਿੰਨ ਵਾਰੀ ਇਹ ਟੋਲ ਫ੍ਰੀ ਕੀਤਾ ਸੀਗਾ ਤੇ ਰੋਡ ਤੇ ਕਹਿੰਦੇ ਵਧੀਆ ਬਣਦਾ ਜਾ ਰਿਹਾ, ਪਰ ਕਿਤੇ ਨਾ ਕਿਤੇ ਅਜੇ ਵੀ ਪ੍ਰਸ਼ਾਸਨ ਕੁਤਾਹੀਆਂ ਵਰਤ ਰਿਹਾ। ਮੈਨੂੰ ਪਤਾ ਲੱਗਿਆ ਸੀ ਵੀ ਮੰਗਲੀ ਦੇ ਕੋਲੇ ਇਹਨਾਂ ਨੇ ਨਾ ਉਹ ਮਲਬਾ ਪਾਤਾ, ਜਿੱਥੇ ਮਿੱਟੀ ਪੈਣੀ ਚਾਹੀਦੀ ਸੀ ਉੱਥੇ ਮਲਬਾ ਪਾ ਕੇ ਤੇ ਇਹਨਾਂ ਨੇ ਉਹ ਉੱਤੋਂ ਦੀ ਰੋਡ ਬਣਾਉਣੀ ਸ਼ੁਰੂ ਕਰਤੀ ਆ। ਉਹਦਾ ਪਤਾ ਲੱਗਿਆ ਸੀਗਾ, ਉਹਦੀ SDO ਨੂੰ, ਪ੍ਰਸ਼ਾਸਨ ਨੂੰ ਫਿਰ ਉਹਦੀ ਸ਼ਿਕਾਇਤ ਕੀਤੀ ਅਸੀਂ ਵੀ ਆਹ ਜਿਹੜਾ ਗੰਦ ਪਾਉਣ ਲੱਗੇ ਆ, ਬਣੇ ਬਣਾਏ ਕੰਮ ਨੂੰ ਖਰਾਬ ਕਰਨ ਲੱਗੇ ਆ, ਨਾ ਕਰੋ, ਵਧੀਆ ਰੋਡ ਬਣ ਗਿਆ, ਸਾਰੇ ਨੂੰ ਵਧੀਆ ਬਣਾ ਦਿਓ। ਇਹ ਚੱਕਰ ਸੀ ਉਹਦਾ।
ਪਰ ਉਹਨਾਂ ਨਾਲ ਸਾਡੀ ਗੱਲ ਹੋਈ, ਉਹ ਕਹਿੰਦੇ ਸਾਨੂੰ ਪਤਾ ਹੀ ਨੌਲੇਜ ਨਹੀਂ ਇਸ ਬਾਰੇ।
ਦੇਖੋ, ਜੇਈ ਮੌਕੇ ਤੇ ਖੜਾ ਵਾ, SDO ਗੇੜੇ ਮਾਰਦਾ, ਪਤਾ ਕਿਉਂ ਨਹੀਂ ਆ? ਪਤਾ ਹੈਗਾ, ਪਰ ਕਿਤੇ ਨਾ ਕਿਤੇ ਥੋੜ੍ਹੇ ਬਾਹਲੇ ਪੈਸੇ ਬਚਾਉਣ ਦੇ ਚੱਕਰ 'ਚ ਜਿਹੜੀ ਕੰਪਨੀ ਹੁੰਦੀ ਆ, ਉਹ ਇਹੋ ਜਿਹੀਆਂ ਹਰਕਤਾਂ ਕਰ ਦਿੰਦੇ ਆ, ਪਰ ਉਹਦੇ ਨਾਲ ਜਿਹੜੀ ਉਹਦੀ ਨੀਂਹ ਆ ਉਹ ਕਮਜ਼ੋਰ ਹੋ ਜਾਂਦੀ ਆ, ਉਹ ਸੜਕ ਚੌਥੇ ਕੁ ਦਿਨ ਟੁੱਟ ਜਾਂਦੀ ਫਿਰ।
ਉਹ ਤਾਂ ਕਹਿ ਰਹੇ ਵੀ ਉਹ ਸਾਨੂੰ ਦੱਸੋ ਕਿਹੜੇ ਬੰਦੇ ਆ ਜਿਨ੍ਹਾਂ ਨੇ ਸੁੱਟਿਆ ਗੰਦ। ਉਹ ਕਹਿੰਦੇ
ਪਤਾ ਉਹ ਜਿਹਨੇ ਸੁੱਟਿਆ ਉਹਨਾਂ ਨੂੰ ਪਤਾ ਹੋਊਗਾ, ਜਿਹਨਾਂ ਤੋਂ ਪਾਉਂਦੇ ਆ, ਸਾਨੂੰ ਥੋੜ੍ਹਾ ਪਤਾ। ਅਸੀਂ ਤੇ ਪਿਆ ਦੇਖਿਆ, ਪਿਆ ਦੇਖਿਆ ਤੇ ਅਸੀਂ ਇਹਨਾਂ ਨੂੰ ਸ਼ਿਕਾਇਤ ਕੀਤੀ ਆ।
ਜੀ
ਫਿਰ ਇਹ ਮੀਡੀਆ ਨੂੰ ਪਤਾ ਲੱਗ ਗਿਆ, ਤੁਸੀਂ ਵੀ ਆਏ ਤੇ ਹੋਰ ਵੀ ਮੀਡੀਆ ਆਇਆ ਸੀਗਾ ਕੱਲ੍ਹ, ਉੱਥੇ ਵੀ ਵੀਡੀਓ ਬਣੀਆਂ ਨੇ।
ਜੀ ਜੀ।
ਫਿਰ ਇਹ ਗੱਲ ਨਿਕਲੀ ਆ, ਪਰ ਇਹਦੀ ਜਾਂਚ ਹੋਣੀ ਚਾਹੀਦੀ ਆ। ਔਰ ਇਹ ਜਿਹੜੇ ਬੰਦੇ ਨੇ ਕਰਾਇਆ ਵਾ ਜਾਂ ਜੇ ਜਿਹੜੇ ਠੇਕੇਦਾਰ ਨੇ ਕਰਾਇਆ ਵਾ, ਇਹ ਉਹਨਾਂ ਨੂੰ ਇਹਦੀ ਸਜ਼ਾ ਮਿਲਣੀ ਚਾਹੀਦੀ ਆ ਔਰ ਇਹਦਾ ਲਾਇਸੈਂਸ ਰੱਦ ਹੋਣਾ ਚਾਹੀਦਾ।
ਉਹ ਕਹਿ ਰਹੇ ਵੀ ਸਾਨੂੰ ਤੁਸੀਂ ਦੱਸੋ ਵੀ ਕਿਹਨਾਂ ਨੇ ਸੁੱਟਿਆ ਹੈਗਾ।
ਮੈਂ ਤਾਂ ਤੁਹਾਨੂੰ ਕਹਿ ਤਾ ਜੀ, ਅਸੀਂ ਥੋੜ੍ਹਾ ਸੜਕ ਬਣਾ ਰਹੇ ਹਾਂ, ਸੜਕ ਠੇਕੇਦਾਰ ਬਣਾ ਰਿਹਾ।
ਜੀ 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 ਜੀ।
ਇਹ ਠੇਕੇਦਾਰਾਂ ਤੋਂ ਪੁੱਛਣ ਵੀ ਇਹ ਕਿਹਨੇ ਪਵਾਇਆ ਮਲਬਾ।
ਪਰ ਹੁਣ ਉਹਨਾਂ ਨਾਲ ਸਾਡੀ ਗੱਲ ਹੋਈ ਆ, ਉਹ ਕਹਿੰਦੇ ਅਸੀਂ ਪੁਲਿਸ ਕੰਪਲੇਂਟ ਕੀਤੀ ਆ, ਉਹਦੀ ਜਾਣਕਾਰੀ ਚੱਲ ਰਹੀ ਹੈ, ਜੋ ਵੀ ਉਹਦੀ ਬਣਦੀ ਸਜ਼ਾ ਹੋਊਗੀ, ਮੌਕੇ ਤੇ ਬੰਦੇ ਫੜੇ ਉਹਨਾਂ ਨੂੰ ਸਜ਼ਾ ਦਵਾਈ ਜਾਊਗੀ।
ਹਾਂ ਹਾਂ, ਤੇ ਵਧੀਆ ਗੱਲ ਹੈ ਜੀ, ਕਰਨ, ਅਸੀਂ ਤੇ ਆਪ ਉਹਨਾਂ ਨਾਲ ਆ, ਪਰ ਅਸੀਂ ਕੰਮ ਮਾੜਾ ਨਹੀਂ ਹੋਣ ਦੇਣਾ। ਇਹਨਾਂ ਨੂੰ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿੰਦੇ ਆ ਵੀ ਰਾਹੋਂ ਰੋਡ ਦਾ ਕਿਤੇ ਵੀ ਕੰਮ ਨਹੀਂ ਮਾੜਾ ਹੋਣ ਦਿਆਂਗੇ। ਅਸੀਂ ਉੱਥੇ ਨਾਲ ਖੜ੍ਹੇ ਆ। ਅਜੇ ਵੀ ਸਾਡੇ ਨਾਲ ਉਹ 'ਚ ਅਜੇ ਵੀ ਧੋਖਾ ਜਿਹਾ ਕਰੀ ਜਾ ਰਿਹਾ। ਜਿਹੜੇ ਪੇੜ ਕੱਟਣੇ ਸੀਗੇ ਉਹਨਾਂ ਦੀ ਮਨਜ਼ੂਰੀ ਆ ਉਹ ਸਹੀ ਨਹੀਂ ਹੈਗੀ, ਅਜੇ ਮਨਜ਼ੂਰੀ ਨਹੀਂ ਦਿੱਤੀ ਗਈ। ਵਰਨਾ ਜੇ ਮਨਜ਼ੂਰੀ ਨਾ ਦਿੱਤੀ ਗਈ ਤਾਂ ਅਸੀਂ DC ਦਫ਼ਤਰ ਬੰਦ ਕਰਾਂਗੇ, ਇਹ ਵਾਰਨਿੰਗ ਦੇ ਰਹੇ ਹਾਂ ਅਸੀਂ।
ਜੀ।
ਜਾਂ ਉਹਨਾਂ ਦੀ ਮਨਜ਼ੂਰੀ ਦੇ ਕੇ ਪੇੜ ਕਟਾ ਕੇ ਸੜਕ ਨੂੰ ਕੰਪਲੀਟ ਕੀਤਾ ਜਾਵੇ, ਇਹ ਜ਼ਰੂਰੀ ਆ।
ਜਿਹੜੇ ਇਲਾਕਾ ਨਿਵਾਸੀ ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਵੀ ਇਹ ਬਹੁਤ ਰਿਸਕੀ ਕੰਮ ਹੈਗਾ ਵਾ, ਰਾਤ ਬਰਾਤ ਕੋਈ ਗੱਡੀ ਗੁੱਡੀ ਪਲਟ ਸਕਦੀ ਉੱਥੇ।
ਬਿਲਕੁਲ ਜੀ, ਹੋ ਸਕਦਾ ਜਦੋਂ ਥੱਲੇ ਮਲਬਾ ਪਿਆ ਹੋਊਗਾ ਗੱਡੀ ਨੇ ਬਹਿਣਾ ਹੀ ਆ, ਟਿੱਪਰ ਲੰਘਦੇ, ਟਿੱਪਰ ਬਹਿ ਗਿਆ, ਕਈਆਂ ਨੂੰ ਸੱਟਾਂ ਲੱਗਣਗੀਆਂ ਉਹਦੇ ਵਿੱਚ।
ਜੀ। ਹੁਣ ਤੁਹਾਡੀ ਕੋਈ ਅਧਿਕਾਰੀਆਂ ਨਾਲ ਗੱਲਬਾਤ ਹੋਈ ਕਿ ਨਹੀਂ ਇਸ ਤੋਂ?
ਨਹੀਂ, ਇਹ ਉਹਦੀ ਸੁਖਦੇਵ ਦੀ ਹੋਈ ਹੈ, ਮੇਰੀ ਨਹੀਂ ਹੋਈ ਕੋਈ ਵੀ।
ਜੀ।
ਸੁਖਦੇਵ ਇਸ ਮੁੱਦੇ ਨੂੰ ਲੈ ਕੇ ਜਾ ਰਿਹਾ ਅੱਗੇ ਤੇ ਉਹਦੀ ਉਹ ਗੱਲਬਾਤ ਹੋਈ ਹੈ ਸਾਰੀ।
ਰਾਹੋਂ ਰੋਡ ਦੇ ਬਰਮਾਂ ਉੱਤੇ ਮਿੱਟੀ ਦੀ ਜਗ੍ਹਾ ਮਲਬਾ ਪਾਉਣ ਦੇ ਮਾਮਲੇ ਸੰਬੰਧੀ ਗੱਲ ਕਰਨ ਤੇ ਪਹਿਲਾਂ ਤਾਂ PWD ਦੇ SDO ਨੇ ਇੱਕ ਦਿਨ ਕੋਈ ਪੱਲਾ ਹੀ ਨਹੀਂ ਫੜਾਇਆ, ਪਰ ਜਦੋਂ Desh Duniya ਦੀ ਟੀਮ ਉਹਨਾਂ ਦਾ ਪੱਖ ਜਾਣਨ ਲਈ ਦੂਜੇ ਦਿਨ ਉਹਨਾਂ ਦੇ ਦਫ਼ਤਰ ਪਹੁੰਚ ਗਈ ਤਾਂ ਕੈਮਰੇ ਸਾਹਮਣੇ ਕੁਝ ਕਹਿਣ ਦੀ ਬਜਾਏ ਉਹਨਾਂ ਪੱਤਰਕਾਰ ਸੁਰਿੰਦਰ ਛਿੰਦਾ ਨੂੰ ਫੋਨ ਤੇ ਕਿਹਾ ਕਿ ਠੇਕੇਦਾਰ ਨੂੰ ਇਸ ਕੂੜਾ ਕਰਕਟ ਅਤੇ ਮਲਬੇ ਨੂੰ ਸੁੱਟਣ ਵਾਲੇ ਖਿਲਾਫ ਪੁਲਿਸ ਸ਼ਿਕਾਇਤ ਕਰਨ ਲਈ ਆਖ ਦਿੱਤਾ ਗਿਆ ਹੈ, ਜਿਸ ਦੀ ਪੁਸ਼ਟੀ ਉਹਨਾਂ ਵੱਲੋਂ ਦੇਸ਼ ਦੁਨੀਆ ਅਖਬਾਰ ਚੈਨਲ ਦੀ ਮੁੱਖ ਸੰਪਾਦਕ ਗੁਰਿੰਦਰ ਕੌਰ ਮਹਿਦੂਦਾ ਨਾਲ ਗੱਲ ਕਰਦਿਆਂ ਵੀ ਕੀਤੀ ਗਈ। ਉਧਰ ਠੇਕੇਦਾਰ ਇੰਜੀਨੀਅਰ ਹਰਤੇਜ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਭਾਵੇਂ ਪੁਲਿਸ ਸ਼ਿਕਾਇਤ ਕਰ ਉਧਰ ਠੇਕੇਦਾਰ ਇੰਜੀਨੀਅਰ ਹਰਤੇਜ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਭਾਵੇਂ ਪੁਲਿਸ ਸ਼ਿਕਾਇਤ ਕਰਨ ਦੀ ਗੱਲ ਜ਼ਰੂਰ ਆਖੀ, ਪਰ ਇਹ ਨਹੀਂ ਦੱਸਿਆ ਕਿ ਕਿਸ ਥਾਣੇ ਵਿੱਚ ਕਿਸ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ, ਜਿਸ ਤੋਂ ਸਾਫ਼ ਲੱਗਦਾ ਹੈ ਕਿ ਦਾਲ 'ਚ ਜ਼ਰੂਰ ਕਾਲਾ ਹੈ। ਕਿਸਾਨ ਆਗੂ ਸੁਖਦੇਵ ਸਿੰਘ ਨੇ ਅਦਾਰਾ ਦੇਸ਼ ਦੁਨੀਆ ਨੂੰ ਫੋਨ ਕਰਕੇ ਮੁੜ ਜਾਣਕਾਰੀ ਦਿੱਤੀ ਕਿ ਠੇਕੇਦਾਰ ਨੇ ਕੂੜਾ ਕਰਕਟ ਤੇ ਮਲਬਾ ਹਟਾਉਣ ਦੀ ਬਜਾਏ ਉਸ ਉੱਤੇ ਹੀ ਮਿੱਟੀ ਪਾ ਕੇ ਇਸ ਧਾਂਦਲੀ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਸਾਡੇ ਵੱਲੋਂ ਵੀਡੀਓ ਬਣਾ ਲਈ ਗਈ ਹੈ, ਜਿਸ ਬਾਰੇ ਉਹ ਜਲਦ ਸਖਤ ਐਕਸ਼ਨ ਲੈਣਗੇ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਮੈਂ ਦੇਸ਼ ਦੁਨੀਆ ਤੋਂ ਚੀਫ ਐਡੀਟਰ ਬੋਲ ਰਹੀ ਹਾਂ।
ਹਾਂਜੀ ਹਾਂਜੀ।
ਗੁਰਿੰਦਰ ਕੌਰ ਮਹਿਦੂਦਾ।
ਹਾਂਜੀ ਹਾਂਜੀ।
ਹਾਂਜੀ ਸਰ, ਮੇਰੀ ਗੱਲ ਕਿਹਦੇ ਨਾਲ ਹੋ ਰਹੀ ਹੈ? SDO ਸਾਹਿਬ ਨੇ ਜਾਂ XEN ਸਾਹਿਬ?
SDO ਜੀ।
ਤੁਹਾਡਾ ਸ਼ੁਭ ਨਾਮ ਜੀ?
ਤੁਸੀਂ ਨੰਬਰ ਮੇਰਾ ਕਿੱਥੋਂ ਲਿਆ ਹੈਗਾ?
ਹਾਂਜੀ, ਨੰਬਰ ਹੈਗਾ ਜੀ ਤੁਹਾਡਾ ਸਾਡੇ ਕੋਲ।
ਹਾਂਜੀ ਹਾਂਜੀ, ਤੇ ਨੰਬਰ ਲਿਆ, ਉਹਦਾ ਨਾਮ ਵੀ ਲੈਣਾ ਸੀਗਾ।
ਨਹੀਂ ਨਹੀਂ, ਤੁਹਾਡੇ ਨਾ ਐਕਚੁਅਲੀ ਪੱਖ ਲੈਣਾ ਸੀ ਕਿਸੇ ਮਾਮਲੇ ਬਾਰੇ।
ਹਾਂਜੀ।
ਤੇ ਇਸ ਕਰਕੇ ਮੈਂ ਨਾਮ ਪੁੱਛ ਰਹੀ ਹਾਂ ਤੁਹਾਡਾ।
ਅੱਛਾ ਜੀ।
ਹਾਂਜੀ।
ਨਹੀਂ, ਨਾਮ ਮੈਂ ਨਹੀਂ ਦੇ ਸਕਦਾ ਹੈਗਾ ਮੈਂ।
ਅੱਛਾ, ਤੁਸੀਂ SDO ਸਾਹਿਬ ਬੋਲ ਰਹੇ ਹੋ ਨਾ?
ਹਾਂਜੀ।
ਅੱਛਾ ਸਰ, ਇੱਕ ਰਾਹੋਂ ਰੋਡ ਦਾ ਮਾਮਲਾ ਮੰਗਲੀ ਪਿੰਡ ਦੇ ਕੋਲ ਦਾ।
ਹਾਂਜੀ।
ਇੱਕ ਜਿਹੜਾ ਕੂੜਾ ਕਰਕਟ ਉੱਥੇ ਸਿੱਟਿਆ ਹੋਇਆ ਹੈ, ਮਲਬਾ ਵਗੈਰਾ।
ਹਾਂਜੀ।
ਤਾਂ ਇਸ ਬਾਰੇ ਸਾਡੇ ਪੱਤਰਕਾਰ ਜਿਹੜਾ ਸੁਰਿੰਦਰ ਛਿੰਦਾ ਸੀ, ਉਹਦੇ ਨਾਲ ਵੀ ਗੱਲ ਹੋਈ ਸੀ ਤੁਹਾਡੀ।
ਹਾਂਜੀ।
ਤੇ ਬਸ ਦੁਬਾਰਾ ਕਲੀਅਰ ਕਰ ਦਿਓ ਕਿ ਇਹ ਠੇਕੇਦਾਰ ਨੇ ਸੁੱਟਿਆ ਜਾਂ ਫਿਰ ਕਿਸੇ ਹੋਰ ਨੇ।
ਮੈਮ, ਮੈਨੂੰ ਤੁਸੀਂ ਨਾ ਫਿਰ ਫੋਨ ਆਇਆ, ਤੁਹਾਡੇ ਪੱਤਰਕਾਰ ਜਿਹੜੇ ਹੈਗੇ ਆ ਨਾ ਤੁਹਾਡੇ।
ਹਾਂਜੀ।
ਉਹਨਾਂ ਦਾ ਕੱਲ ਮੈਨੂੰ ਸ਼ਾਮ ਨੂੰ 5 ਵਜੇ ਤੋਂ ਬਾਅਦ ਫੋਨ ਆਇਆ, ਦਫ਼ਤਰ ਦੇ ਟਾਈਮ ਤੋਂ ਬਾਅਦ।
ਅੱਛਾ ਜੀ।
ਤੇ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਇੱਥੇ ਕੂੜਾ ਸੁੱਟਿਆ ਕਿੰਨੇ ਹੈਗਾ?
ਹਾਂਜੀ।
ਉਹ ਕਹਿੰਦੇ ਵੀ ਸਾਨੂੰ ਨਹੀਂ ਪਤਾ, ਸਾਨੂੰ ਕਿਸਾਨ ਯੂਨੀਅਨ ਵਾਲਿਆਂ ਨੇ ਦੱਸਿਆ ਕਿ ਅਸੀਂ ਸੁੱਟਿਆ ਹੋਇਆ।
ਅੱਛਾ ਜੀ।
ਹਾਂ, ਫਿਰ ਮੈਨੂੰ ਉਹਨਾਂ ਨੇ ਵੀਡੀਓ ਭੇਜੀ WhatsApp ਤੇ ਦੋ ਬਣਾ ਕੇ।
ਹਾਂਜੀ।
ਤੇ ਇਮੀਡੀਏਟਲੀ ਮੈਂ ਉਹ ਪਤਾ ਕੀਤਾ ਕਿ ਇਹ ਕੂੜਾ ਕਿੰਨੇ ਸੁੱਟਿਆ, ਕਿਸੇ ਨੂੰ ਕਹਿੰਦੇ ਸਾਨੂੰ ਨਹੀਂ ਪਤਾ ਜੀ ਕਿੰਨੇ ਕੂੜਾ ਸੁੱਟਿਆ ਹੈਗਾ। ਤੇ ਜਿਹੜਾ ਸਾਡਾ ਕੰਟਰੈਕਟਰ ਹੈਗਾ, ਅਸੀਂ ਉਹਨੂੰ ਕਿਹਾ ਕਿ ਤੂੰ ਵੀ ਇਹ ਕੰਪਲੇਂਟ ਕਰ ਇੱਕ ਤਾਂ ਥਾਣੇ 'ਚ ਕਿ ਕੋਈ ਸਾਡੇ ਸੜਕ ਤੇ ਕੂੜਾ ਸੁੱਟ ਗਿਆ ਹੈਗਾ।
ਅੱਛਾ ਜੀ। ਹਾਂਜੀ।
ਤੇ ਦੂਜਾ ਉਹਨੂੰ ਆਪਣੇ ਚੁਕਾ ਦੇ ਵੀ ਇੱਕ ਵਾਰੀ।
ਹਾਂਜੀ। ਅੱਛਾ ਜੀ।
ਤੇ ਉਹ ਤਾਂ ਪਹਿਲਾਂ ਮਨਾ ਕਰਦਾ ਕਿ ਵੀ ਕੀ ਹੈ। ਮੈਂ ਕਿਹਾ ਯਾਰ, ਸਾਡੇ ਘਰ ਦੇ ਮੂਹਰੇ ਕੋਈ ਕੂੜਾ ਸੁੱਟ ਜੇ, ਅਸੀਂ ਆਪ ਹੀ ਚੁਕਾਉਂਦੇ ਹੈਗੇ ਆ, ਕੋਈ ਦੂਜਾ ਬੰਦਾ ਕੋਲ ਆ ਕੇ ਚੱਕੂਗਾ? ਤੇ ਦੇਖੋ ਹੁਣ ਪੁਲਿਸ ਤਫਤੀਸ਼ ਕਰੂਗੀ, ਪਤਾ ਲੱਗੂਗਾ ਕੌਣ ਸੁੱਟ ਕੇ ਗਿਆ ਕੂੜਾ।
ਅੱਛਾ, ਤੇ ਕਿਸਾਨ ਯੂਨੀਅਨ ਆਗੂ ਜਿਹੜੇ ਕਹਿ ਰਹੇ ਕਿ PWD ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਇਹ ਧਾਂਦਲੀ ਹੋ ਰਹੀ ਹੈ, ਕੀ ਕਹੋਗੇ ਇਸ ਬਾਰੇ ਤੁਸੀਂ?
ਇਸ ਕੂੜਾ ਸੁੱਟਣ ਤੇ ਕੀ ਧਾਂਦਲੀ ਹੋ ਸਕਦੀ? ਕੂੜਾ ਕੋਈ ਤੁਹਾਡੇ ਘਰ ਦੇ ਬਾਹਰ ਕੋਈ ਕੂੜਾ ਸੁੱਟਦੇ, ਧਾਂਦਲੀ ਹੋਣਾ ਹੋਏਗੀ, ਮੇਰੇ ਘਰ ਦੇ ਬਾਹਰ ਕੂੜਾ ਸੁੱਟਦੇ।
ਜੀ, ਤੇ ਤੁਸੀਂ ਜਿਹੜੀ, ਹਾਂਜੀ, ਤੁਸੀਂ ਪੁਲਿਸ ਨੂੰ ਸ਼ਿਕਾਇਤ ਕਰਨ ਦੀ ਗੱਲ ਵੀ ਕੀਤੀ ਹੈ।
ਕੋਈ ਕੂੜਾ ਸੁੱਟ ਕੇ ਗਿਆ।
ਜੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਤਾਂ ਉਹਦੀ ਵਿਭਾਗੀ ਚਿੱਠੀ ਦਾ ਕੋਈ ਨੰਬਰ ਜਾਂ ਫਿਰ ਜਿਹੜੇ ਥਾਣੇ ਦਿੱਤੀ ਉਹਦਾ ਕੋਈ ਨੰਬਰ?
ਬਿਲਕੁਲ ਜੀ। ਮੈਮ, ਨੰਬਰ ਤੇ ਹੁਣ ਇੱਦਾਂ ਨਹੀਂ ਦੇ ਸਕਦੇ ਅਸੀਂ, RTI 'ਚ ਲੈ ਸਕਦੇ ਹੋ ਤੁਸੀਂ।
ਹਾਂਜੀ।
ਅਸੀਂ ਥਾਣੇ 'ਚ ਲਿਖਣ ਵਾਸਤੇ ਇਹਨੂੰ ਕਹਿ ਤਾ ਸੀ ਏਜੰਸੀ ਨੂੰ, ਤੁਸੀਂ RTI 'ਚ ਲੈ ਸਕਦੇ ਡਾਕੂਮੈਂਟਸ।
ਹਾਂਜੀ ਸਰ, ਰਾਹੋਂ ਰੋਡ ਦਾ ਜਿਹੜਾ ਕੰਟਰੈਕਟ ਆ ਤੁਹਾਡੇ ਕੋਲ ਆ?
ਨਹੀਂ ਜੀ।
ਇਹ ਪਿੰਡ ਮੰਗਲੀ ਦੇ ਕੋਲ ਬਰਮ ਆ, ਉਹਦੇ 'ਤੇ ਕੂੜਾ ਕਰਕਟ ਜਿਹੜਾ ਸਿੱਟਿਆ ਹੋਇਆ, ਉਹਦੇ ਬਾਰੇ ਤੁਹਾਨੂੰ ਪਤਾ ਨਹੀਂ ਕੁਛ ਵੀ?
ਨਹੀਂ ਮੈਡਮ, ਉਹ ਪਤਾ ਨਹੀਂ ਹੁਣ ਕੌਣ ਸੁੱਟ ਗਿਆ, ਇਹਦੇ ਬਾਰੇ ਤਾਂ ਆਪਾਂ ਨੂੰ ਨਹੀਂ ਪਤਾ ਜੀ।
ਤੇ ਤੁਹਾਨੂੰ ਨਾ ਵੀਡੀਓ ਭੇਜੀ ਆ, ਪਹਿਲਾਂ ਤੁਸੀਂ ਉਹ ਵੀਡੀਓ ਦੇਖ ਲਓ।
ਵੈਸੇ ਮਤਲਬ ਕਿ ਉਹਨਾਂ ਨੇ ਮਤਲਬ ਕਿ ਨਹੀਂ, ਚਲੋ ਦੇਖ ਲੈਂਦੇ ਹਾਂ। ਉਹ ਵੈਸੇ ਤਾਂ ਮਤਲਬ ਕਿ ਉਹ ਸਟਾਫ ਮਤਲਬ ਕਿ ਉਹਨਾਂ ਨੇ ਰਿਮੂਵ ਕਰਾਤਾ ਉਹ ਮੈਨੂੰ ਥੋੜ੍ਹੀ ਨੌਲੇਜ ਤਾਂ ਆਈ ਸੀਗੀ ਕਿ ਇਹੋ ਜਿਹੀ ਕੋਈ ਗੱਲਬਾਤ ਹੈ ਤੇ ਉਹ ਰਿਮੂਵ ਕਰਾ ਤਾ। ਉਹ ਤਾਂ ਪਤਾ ਨਹੀਂ ਕੌਣ ਸੁੱਟ ਗਿਆ ਉੱਥੇ। ਮੇਰੇ ਕੋਲ ਜਿਵੇਂ ਵੇਸਟ ਵਗੈਰਾ ਹੁੰਦਾ ਨਾ ਕੋਈ, ਇਹੋ ਜਿਹੀ ਗੱਲਬਾਤ ਸੀਗੀ, ਪਿੰਡ ਵਾਲੇ ਸੁੱਟ ਗਏ ਹੋਣੇ ਆ ਸੱਜੇ ਖੱਬੇ ਜਾਂ ਕੋਈ ਫੈਕਟਰੀ ਵਾਲੇ ਸੁੱਟ ਗਏ ਉੱਥੇ ਰਾਤੀ।
ਪਰ ਕਿਸਾਨ ਯੂਨੀਅਨ ਆਗੂਆਂ ਨੇ ਤਾਂ ਕਹਿਣਾ ਕਿ ਮਿੱਟੀ ਦੀ ਜਗ੍ਹਾ ਤੇ ਕੂੜਾ ਕਰਕਟ ਪਾ ਕੇ ਤੁਸੀਂ ਧਾਂਦਲੀ ਕਰ ਰਹੇ ਹੋ, ਇਸ ਬਾਰੇ ਤੁਹਾਡਾ ਕੀ ਕਹਿਣਾ?
ਮੈਡਮ, ਉਹ ਕਿਵੇਂ ਹੋ ਸਕਦਾ? ਮੈਨੂੰ ਗੱਲ ਦੱਸੋ, ਕੂੜਾ ਕਿਵੇਂ ਸੁੱਟ ਸਕਦੇ ਜੀ?
ਜੇ ਮਤਲਬ ਨਹੀਂ ਸੁੱਟਿਆ ਗਿਆ ਤਾਂ ਹੋਰ ਕਿਹਨੇ ਸੁੱਟਿਆ ਹੈ?
ਮੈਡਮ, ਇਹਦੇ ਬਾਰੇ ਤਾਂ ਹੁਣ ਕਹਿ ਨਹੀਂ ਨਾ ਸਕਦੇ ਜੀ ਅਸੀਂ, ਹੁਣ ਕਿੰਨੇ ਸਿੱਟਤਾ ਜੀ ਉੱਥੇ। ਆਪਾਂ ਕਹੀਏ ਸਹੀ ਹੈ।
ਤਾਂ ਜਿਹੜੇ PWD ਦੇ ਐਸ, ਹਾਂਜੀ।
ਆਪਾਂ ਕਿਵੇਂ ਕਿਹਨੂੰ ਕਿਹਨੂੰ ਕਹਿ ਸਕਦੇ ਹਾਂ ਹੁਣ ਕੌਣ ਸੁੱਟ ਗਿਆ ਜੀ, ਰਾਤ ਬਰਾਤੇ ਕੌਣ ਸੁੱਟ ਗਿਆ ਜੀ ਉੱਥੇ। ਨਾਲੇ ਵੈਸੇ ਵੀ ਮਤਲਬ ਮਾਈਨਿੰਗ ਦਾ ਬੰਦ ਹੈਗੀ ਇਸ ਟਾਈਮ, ਕੋਈ ਅਵੇਲੇਬਲ ਹੀ ਹੈ ਨਹੀਂ ਗਾ।
ਜੇ ਤੁਸੀਂ ਵੀ
ਮਤਲਬ ਕਿ ਸਾਡਾ ਤਾਂ ਵੈਸੇ ਵੀ ਉੱਥੇ ਅੰਡਰਪਾਸਾਂ ਦਾ ਕੰਮ ਚੱਲਦਾ ਪਿਆ ਇਸ ਟਾਈਮ, ਹੋਰ ਤਾਂ ਕੋਈ ਕੰਮ ਹੀ ਨਹੀਂ ਚੱਲ ਰਿਹਾ।
ਅੱਛਾ, ਜੇ ਤੁਸੀਂ ਕੂੜਾ ਕਰਕਟ ਨਹੀਂ ਪਾਇਆ ਤਾਂ PWD ਦੇ SDO ਨੇ ਉਹਨਾਂ ਤੁਹਾਨੂੰ ਯਾਨੀ ਕਿ ਕੂੜੇ ਨੂੰ ਚੱਕ ਕੇ ਪੁਲਿਸ ਸ਼ਿਕਾਇਤ ਕਰਵਾਉਣ ਦੀ ਗੱਲ ਕਹੀ ਸੀ।
ਸਾਨੂੰ ਕਹਿ ਕੇ
ਤੇ ਤੁਸੀਂ ਪੁਲਿਸ ਸ਼ਿਕਾਇਤ ਕਰਵਾਈ ਤਾਂ ਕਿੱਥੇ ਕਰਵਾਈ?
ਨਹੀਂ ਕਰਵਾਤੀ ਜੀ, ਉਹ ਤਾਂ ਮੇਰੇ ਖਿਆਲ ਰਿਪੋਰਟ ਦੇਤੀ ਉਹ ਤਾਂ।
ਤੇ ਉਸ ਦਾ ਕੋਈ ਨੰਬਰ ਵੀ ਕਿਹੜੇ ਥਾਣੇ ਦਿੱਤੀ, ਕੋਈ ਨੰਬਰ ਹੋਏਗਾ ਚਿੱਠੀ ਦਾ?
ਮੈਡਮ, ਨੰਬਰ ਮੈਂ ਤਾਂ ਹੁਣ ਬਾਹਰ ਇਸ ਟਾਈਮ, ਮੈਂ ਕਿਵੇਂ ਕਹਿੰਦਾ, ਨੰਬਰ ਲੈ ਦਿੰਦੇ ਜੀ ਤੁਹਾਨੂੰ।
ਹਾਂਜੀ, ਦਿਓ ਜੀ।
ਮੈਂ ਸਵੇਰੇ ਲੈ ਦਿੰਦੇ ਜੀ, ਹੁਣ ਮੈਡਮ ਹੁਣ ਕਿੱਥੋਂ ਲੈ ਕੇ ਦੇਵਾਂਗੇ?
ਨਹੀਂ ਤਾਂ ਹੁਣ ਦੁਬਾਰਾ ਕਰਾਂ ਤੁਹਾਨੂੰ ਫੋਨ?
ਦੁਬਾਰਾ ਕਿਵੇਂ ਮਤਲਬ, ਮੈਂ ਮੈਡਮ ਸਮਝਿਆ।
ਤੇ ਥਾਣਾ ਕਿਹੜਾ ਹੈ ਫਿਰ? ਕਿਹੜੇ ਥਾਣੇ 'ਚ ਤੁਸੀਂ ਸ਼ਿਕਾਇਤ ਕਰਵਾਈ ਹੈ?
ਮੈਡਮ, ਮੈਨੂੰ ਨਹੀਂ ਪਤਾ, ਉਹ ਜਿਹੜੇ ਸਾਡੇ PM ਹੈਗੇ ਆ, ਮਤਲਬ ਮੈਂ ਉਹਨਾਂ ਤੋਂ ਪੁੱਛ ਲੈਂਦਾ ਤੇ ਮਤਲਬ ਮਾਰਨਿੰਗ ਤੁਹਾਨੂੰ ਸਾਰੀ ਡਿਟੇਲ ਦੇ ਦਿੰਦਾ ਬਾਏ, ਮਤਲਬ ਕਿ 1 to 2 PM afternoon ਦੇ ਵਿੱਚ ਤੁਹਾਨੂੰ ਡਿਟੇਲ ਦੇ ਦਾਂਗੇ ਸਾਰੀ।
ਅੱਛਾ ਜੀ, ਠੀਕ ਹੈ ਜੀ।